ਕੀ ਪੰਜਾਬ ਦੇ ਵਿੱਚ ਭਾਜਪਾ ਨੂੰ ਕੋਈ ਵੱਡਾ ਝਟਕਾ ਲੱਗਣ ਵਾਲਾ? ਕੀ ਸਾਬਕਾ ਮੰਤਰੀ ਕਾਂਗਰਸ ਦੇ ਸੰਪਰਕ 'ਚ ਹੈ ਤੇ ਕਾਂਗਰਸ ਦੇ ਆਲ ਇੰਡੀਆ ਵਾਲੇ ਦਫ਼ਤਰ ਦੇ ਵਿੱਚ, ਜਾਣੀ ਕਿ ਆਲ ਇੰਡੀਆ ਕਾਂਗਰਸ ਕਮੇਟੀ ਦੇ ਦਫ਼ਤਰ 'ਚ ਗੇੜੇ ਮਾਰ ਰਿਹਾ? ਉਹ ਕਿਹੜਾ ਮੰਤਰੀ ਆ ਸਾਬਕਾ ਜਿਹੜਾ ਦੁਬਾਰਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਜਾ ਕੇ ਦਿੱਲੀ ਵਾਲੇ ਦਫ਼ਤਰ 'ਚ ਬੈਠ ਰਿਹਾ? ਇਹ ਤਾਂ ਖਬਰਾਂ ਜਿਹੜੀਆਂ ਨੇ ਗਰਦਿਸ਼ ਕਰ ਰਹੀਆਂ ਨੇ, ਇਹ ਸਵਾਲ ਜਿਹੜੇ ਨੇ ਖੜੇ ਹੋ ਰਹੇ ਨੇ। ਇਹ ਸਵਾਲ ਕਿਉਂ ਖੜੇ ਹੋ ਰਹੇ ਨੇ ਤੇ ਇਸ ਤੇ ਉਸ ਮੰਤਰੀ ਦਾ ਕੀ ਕਹਿਣਾ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਕਾਂਗਰਸੀਆਂ ਨੇ ਜਾਣ ਲੱਗਿਆਂ ਅੱਗਾ ਨਹੀਂ ਦੇਖਿਆ ਤੇ ਪਿੱਛਾ ਨਹੀਂ ਦੇਖਿਆ। ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਲੋਕ ਗਏ, ਹੁਣ ਲੋਕਾਂ ਦੀ ਵਾਪਸੀ ਵੀ ਚੱਲ ਰਹੀ ਹੈ। ਆਖਿਰਕਾਰ ਉਹ ਕਿਹੜਾ ਸਾਬਕਾ ਮੰਤਰੀ ਆ ਜਿਹੜਾ ਭਾਜਪਾ 'ਚ ਗਿਆ ਸੀ ਤੇ ਹੁਣ ਉਹਦੀਆਂ ਚਰਚਾਵਾਂ ਕਾਂਗਰਸ 'ਚ ਸ਼ਾਮਲ ਹੋਣ ਦੀਆਂ ਨੇ ਦੁਬਾਰਾ? ਦਰਅਸਲ 13 ਅਗਸਤ ਨੂੰ ਦਿੱਲੀ ਦੇ ਵਿੱਚ ਕਾਂਗਰਸ ਦਾ ਜਿਹੜਾ ਕੁੱਲ ਹਿੰਦ ਦਾ ਦਫ਼ਤਰ ਹੈ, ਜਿਹਨੂੰ ਆਲ ਇੰਡੀਆ ਕਾਂਗਰਸ ਕਮੇਟੀ ਦਾ ਦਫ਼ਤਰ ਕਿਹਾ ਜਾਂਦਾ ਹੈ, ਉੱਥੇ ਸਾਰੇ ਸੂਬਿਆਂ ਦੇ ਪ੍ਰਧਾਨ ਸੱਦੇ ਹੋਏ ਸੀ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਉੱਥੇ ਸਨ। ਇਸੇ ਦਰਮਿਆਨ ਅਮਰਿੰਦਰ ਸਿੰਘ ਰਾਜਾ ਵੜਿੰਗ ਮੀਡੀਆ ਨੂੰ ਮੁਖਾਤਬ ਹੋਏ ਤੇ ਜਦੋਂ ਮੀਡੀਆ ਨੂੰ ਮੁਖਾਤਬ ਹੋਏ ਤਾਂ ਉੱਥੇ ਇੱਕ ਵਿਅਕਤੀ ਦੇਖਿਆ ਗਿਆ ਜਿਸ ਨੂੰ ਲੈ ਕੇ ਬੜੀ ਹੈਰਾਨੀ ਹੋਈ। ਅੱਖਾਂ ਇੱਕ ਵਾਰ ਰੁਕ ਜਾਂਦੀਆਂ ਨੇ ਕਿ ਕੀ ਮਸਲਾ ਕੀ ਹੈ। ਉਹ ਵਿਅਕਤੀ ਕੋਈ ਹੋਰ ਨਹੀਂ ਸੀ, ਪੰਜਾਬ ਦੇ ਸਾਬਕਾ ਮੰਤਰੀ ਤੇ ਇਸ ਵੇਲੇ ਭਾਜਪਾ ਦੇ ਵੱਡੇ ਆਗੂ ਸਨ, ਉਹ ਸਨ ਸੁੰਦਰ ਸ਼ਾਮ ਅਰੋੜਾ। ਪੰਜਾਬ ਦੇ ਸਾਬਕਾ ਮੰਤਰੀ ਸੀ, ਉਸ ਤੋਂ ਬਾਅਦ ਉਹ ਭਾਜਪਾ 'ਚ ਚਲੇ ਗਏ। ਉਸ ਤੋਂ ਬਾਅਦ ਉਹਨਾਂ ਨੂੰ ਵਿਜੀਲੈਂਸ ਨੇ ਵੀ ਗ੍ਰਿਫਤਾਰ ਕੀਤਾ। ਕੱਲ੍ਹ ਉਹਨਾਂ ਤੇ ਕੇਸ ਚਲਾਉਣ ਦੀ ਪ੍ਰਵਾਨਗੀ ਵੀ ਭਗਵੰਤ ਮਾਨ ਸਰਕਾਰ ਨੇ ਦੇ ਦਿੱਤੀ ਪਿਛਲੀ ਜਿਹੜੀ ਹੈ 14 ਅਗਸਤ ਨੂੰ। ਖਬਰਾਂ 'ਚ ਕੱਲ੍ਹ ਤੇ ਪਰਸੋਂ ਆਉਣੀ ਸ਼ੁਰੂ ਹੋਈ, ਉਹ ਉੱਥੇ ਦੇਖੇ ਗਏ। ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, ਤਸਵੀਰਾਂ 'ਚ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਕਿਵੇਂ ਸੁੰਦਰ ਸ਼ਾਮ ਅਰੋੜਾ ਉੱਥੇ ਦੇਖੇ ਗਏ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਸੁੰਦਰ ਸ਼ਾਮ ਅਰੋੜਾ ਪਿੱਛੇ ਕਿਸੇ ਨਾਲ ਗੱਲਾਂ ਕਰਦੇ ਹੋਏ, ਗੇੜੇ ਕੱਢਦੇ ਹੋਏ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵਿਖਾਈ ਦੇ ਰਿਹਾ ਹੈ, ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਮੀਡੀਆ ਨੂੰ ਸੰਬੋਧਨ ਕਰ ਰਹੇ ਸੀ। ਇਹ ਤਸਵੀਰਾਂ ਜਿਹੜੀਆਂ ਨੇ 13 ਅਗਸਤ ਦੀਆਂ ਨੇ। ਕੁੱਲ ਹਿੰਦ ਕਾਂਗਰਸ ਦਾ ਦਫ਼ਤਰ ਹੈ, ਜਾਣੀ ਕਿ ਆਲ ਇੰਡੀਆ ਕਾਂਗਰਸ ਕਮੇਟੀ ਦਾ ਇਹ ਦਫ਼ਤਰ ਹੈ, ਉੱਥੇ ਨੇ। ਇਸ ਮਾਮਲੇ 'ਚ ਮੈਂ ਕਈ ਦਿਨ ਹੋ ਗਏ ਕੋਸ਼ਿਸ਼ ਕਰ ਰਿਹਾ ਸੀ ਕਿ ਸੁੰਦਰ ਸ਼ਾਮ ਅਰੋੜਾ ਦੇ ਨਾਲ ਸੰਪਰਕ ਹੋਵੇ, 2-3 ਦਿਨ ਤਾਂ ਉਹਨਾਂ ਦਾ ਫੋਨ ਨਹੀਂ ਲੱਗਿਆ। ਤਾਂ ਸੋ ਅੱਜ ਉਹਨਾਂ ਦੇ ਨਾਲ ਗੱਲ ਹੋਈ, ਉਹਨਾਂ ਨਾਲ ਫੋਨ ਤੇ ਗੱਲਬਾਤ ਤੋਂ ਬਾਅਦ ਉਹਨਾਂ ਨੇ ਇਸ ਮਾਮਲੇ ਦੇ ਉੱਤੇ ਆਪਣਾ ਪੱਖ ਰੱਖਿਆ। ਪਰ ਜਿਹੜੇ ਕੁਝ ਰੇਜ਼ਿੰਗ ਸਵਾਲ ਨੇ ਉਹ ਆਪਾਂ ਗੱਲ ਕਰ ਲਈਏ, ਉਸ ਤੋਂ ਬਾਅਦ ਆਪਾਂ ਸੁੰਦਰ ਸ਼ਾਮ ਅਰੋੜਾ ਹੁਣਾਂ ਦੀ ਗੱਲ ਕਰਦੇ ਹਾਂ। ਦਰਅਸਲ ਪ੍ਰਤਾਪ ਸਿੰਘ ਬਾਜਵਾ ਤੇ ਚਰਨਜੀਤ ਸਿੰਘ ਚੰਨੀ ਅੱਗੜ ਪਿੱਛੜ ਵਾਰੋ ਵਾਰੀ ਜਾ ਕੇ ਹੁਸ਼ਿਆਰਪੁਰ ਅਰੋੜਾ ਹੁਣਾਂ ਨੂੰ ਮਿਲੇ, ਸੁੰਦਰ ਸ਼ਾਮ ਅਰੋੜਾ ਨੂੰ ਮਿਲੇ। ਚਰਚਾ ਇਹ ਪੰਜਾਬ ਦੇ ਵਿੱਚ ਚੱਲ ਪਈ ਕਿ ਸੁੰਦਰ ਸ਼ਾਮ ਅਰੋੜਾ ਕਾਂਗਰਸ 'ਚ ਸ਼ਾਮਲ ਹੋਏ ਲੋ। ਤੇ ਜਦੋਂ ਇਹ ਤਸਵੀਰਾਂ ਦੇਖੀਆਂ, ਬੜੀ ਹੈਰਾਨਗੀ ਹੋਈ ਕਿ ਕੀ ਵਾਕਈ ਸੁੰਦਰ ਸ਼ਾਮ ਅਰੋੜਾ ਹੁਣੀ ਕਾਂਗਰਸ 'ਚ ਆ ਗਏ ਜਾਂ ਫਿਰ ਕੋਈ ਗੱਲਬਾਤ ਚੱਲ ਰਹੀ ਹੈ। ਇਸ ਮਾਮਲੇ ਨੂੰ ਲੈ ਕੇ ਕਾਫੀ ਜਿਹੜਾ ਇੱਧਰ ਉੱਧਰ ਹੱਥ ਪੱਲਾ ਮਾਰਿਆ ਤਾਂ ਕਈ ਚੀਜ਼ਾਂ ਸਾਹਮਣੇ ਆਈਆਂ ਨੇ। ਉਸ ਦੇ ਵਿੱਚ ਅੱਗੇ ਵਾਰੀ-ਵਾਰੀ ਦੱਸਦੇ ਆ। ਹੁਣ ਕਾਂਗਰਸ 'ਚੋਂ ਆਉਂਦੇ ਨੇ, ਨਹੀਂ ਆਉਂਦੇ, ਤਾਂ ਉਹਨਾਂ ਤੇ ਡਿਪੈਂਡ ਕਰਦਾ ਹੈ। ਮੈਂ ਉਹਨਾਂ ਨੂੰ ਟੈਲੀਫੋਨ ਤੇ ਗੱਲ ਕਰਦਿਆਂ ਇਹ ਸਵਾਲ ਪੁੱਛਿਆ ਵੀ ਕਿ ਤੁਸੀਂ ਵਾਪਸ ਆਉਣਾ ਚਾਹੁੰਦੇ ਹੋ ਜਾਂ ਕੋਈ ਉਮੀਦ ਹੈਗੀ ਹੈ, ਤਾਂ ਉਹਨਾਂ ਨੇ ਫੋਨ ਕੱਟਤਾ। ਸੁੰਦਰ ਸ਼ਾਮ ਅਰੋੜਾ ਇਸ ਬਾਰੇ ਕੀ ਕਹਿੰਦੇ ਆ, ਕਿਉਂ ਉਹ ਗਏ ਉਸ ਦਫ਼ਤਰ ਦੇ ਵਿੱਚ, ਕੀ ਕਾਰਨ ਸੀ, ਉਹ ਸੁਣਦੇ ਹਾਂ।
ਸਰ, ਤੁਸੀਂ 13 ਅਗਸਤ ਨੂੰ ਆਲ ਇੰਡੀਆ ਕਾਂਗਰਸ ਕਮੇਟੀ ਦੇ ਦਫ਼ਤਰ ਗਏ ਸੀਗੇ?
ਸਰ, ਇਸ ਤਰ੍ਹਾਂ ਸੀ, ਉਹਨਾਂ ਦੇ ਨਾ ਜਿਹੜੇ ਰਾਜਾ ਬਣੇ ਉਹ ਹੈ ਨਾ ਯਾਦਵ ਜੀ, ਉਹਨਾਂ ਦੇ ਫਾਦਰ ਦੀ ਸੀ ਉਹ ਆਪਣਾ
ਜੀ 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 ਸਰ ਜੀ।
ਤੇ ਬਰਸੀ ਤੋਂ ਬਾਅਦ ਅਸੀਂ ਉਹਨਾਂ ਦੇ ਨਾਲ ਹੀ ਉੱਥੇ ਪੁਰਾਣੇ ਸਾਥੀ ਆ ਸਾਰੇ।
ਜੀ ਜੀ।
ਹਾਂ, ਉੱਦਾਂ ਕੋਈ ਨਹੀਂ ਮੈਂ ਗਿਆ ਸੀ। ਵੈਸੇ ਉਹਨਾਂ ਦੀ ਬਰਸੀ ਤੋਂ ਬਾਅਦ ਅਸੀਂ ਗਏ ਸੀ ਤਾਂ ਆ ਗਏ ਸੀ ਵਾਪਸ।
ਜੀ ਜੀ। ਸਰ, ਇੱਕ ਮੈਂ ਲਾਸਟ ਪ੍ਰਸ਼ਨ ਹੈ, ਕੀ ਇਰਾਦਾ?
ਤਾਂ ਤੁਸੀਂ ਸੁਣਿਆ, ਸੁੰਦਰ ਸ਼ਾਮ ਅਰੋੜਾ ਦਾ ਕਹਿਣਾ ਹੈ ਕਿ ਪੰਜਾਬ ਕਾਂਗਰਸ ਦੇ ਜੋ ਇੰਚਾਰਜ ਨੇ ਦਵਿੰਦਰ ਜਾਦਵ ਹੁਰੀ, ਉਹਨਾਂ ਦੇ ਪਿਤਾ ਦੀ ਬਰਸੀ ਦਾ ਸਮਾਗਮ ਸੀ ਜਿੱਥੇ ਉਹ ਇਕੱਠੇ ਹੋਏ ਸੀ, ਜਿਸ 'ਚ ਅਮਰਿੰਦਰ ਸਿੰਘ ਰਾਜਾ ਵੜਿੰਗ ਸਣੇ ਕੋਈ ਹੋਰ ਆਗੂ ਵੀ ਸੀ ਤੇ ਉਸ ਤੋਂ ਬਾਅਦ ਉਹ ਸਾਰੇ ਇਕੱਠੇ ਸੀ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜਿਹੜਾ ਉਹ ਮੀਟਿੰਗ 'ਚ ਸ਼ਮੂਲੀਅਤ ਕਰਨੀ ਸੀ, ਇਸੇ ਕਰਕੇ ਉਹ ਉਹਨਾਂ ਦੇ ਨਾਲ ਚਲੇ ਗਏ। ਇਹ ਪੱਖ ਹੈ ਸੁੰਦਰ ਸ਼ਾਮ ਅਰੋੜਾ ਦਾ। ਸੂਤਰ ਦੱਸਦੇ ਆ ਕਿ ਹਿਲਜੁਲ ਤਾਂ ਅੰਦਰ ਖਾਤੇ ਹੋ ਰਹੀ ਹੈ, ਕਿੰਨੀ ਕੁ ਹੋ ਰਹੀ ਹੈ ਇਹਦੇ ਬਾਰੇ ਹਜੇ ਚੀਜ਼ਾਂ ਬਾਹਰ ਨਿਕਲਣੀਆਂ ਬਾਕੀ ਨੇ। ਸੁੰਦਰ ਸ਼ਾਮ ਅਰੋੜਾ ਨੂੰ ਜਦੋਂ ਮੈਂ ਇਸੇ ਫੋਨ ਕਾਲ 'ਚ ਹੀ ਪੁੱਛਿਆ ਕਿ ਕੀ ਕੋਈ ਇਰਾਦਾ ਹੈ ਤੁਹਾਡਾ, ਤਾਂ ਉਹਨਾਂ ਨੇ ਫੋਨ ਕੱਟਤਾ, ਜਵਾਬ ਨਹੀਂ ਦਿੱਤਾ ਜਾਂ ਉਹਨਾਂ ਨੇ ਪ੍ਰਸ਼ਨ ਪੂਰੀ ਤਰ੍ਹਾਂ ਨਾਲ ਨਹੀਂ ਸੁਣਿਆ, ਉਹਨਾਂ ਨੇ ਇਸ ਗੱਲ ਦਾ ਜਵਾਬ ਨਹੀਂ ਦਿੱਤਾ। ਪਰ ਜਿਸ ਤਰ੍ਹਾਂ ਨਾਲ ਬਾਜਵਾ ਤੇ ਚੰਨੀ ਉਹਨਾਂ ਦੇ ਘਰ ਅੱਗੜ ਪਿਛੜ ਗਏ, ਮਾਮਲਾ ਕੁਝ ਨਾ ਕੁਝ ਗੜਬੜ ਜ਼ਰੂਰ ਹੈ। ਸ਼ਾਇਦ ਇਸ ਮਾਮਲੇ 'ਚ ਕੋਈ ਵੱਡੀ ਖਬਰ ਆਉਂਦੇ ਦਿਨਾਂ 'ਚ ਸੁਣਨ ਨੂੰ ਮਿਲ ਜੇ। ਇਹ ਇੱਕ ਵੱਡਾ ਕਦਮ ਹੈ ਜਿਹੜਾ ਉਹ ਹੋ ਸਕਦਾ ਹੈ ਸੁੰਦਰ ਸ਼ਾਮ ਅਰੋੜਾ ਦਾ ਆਉਂਦੇ ਦਿਨਾਂ ਦੇ ਵਿੱਚ ਤੇ ਭਾਜਪਾ ਨੂੰ ਇੱਕ ਵੱਡਾ ਝਟਕਾ ਹੋ ਸਕਦਾ। ਪਰ ਫਿਲਹਾਲ ਉਹਨਾਂ ਨੇ ਇਸ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦਰਜ ਕਰਾਓ।